ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਦੋਸਤੋ, ਆਪਾਂ ਲੱਗੇ ਸੀਗੇ ਇੱਕ ਆਨਲਾਈਨ ਕਲਾਸ ਹੋਰ ਸ਼ੁਰੂ ਕਰਨ, ਜਿਹੜੀ ਕਿ ਆਪਣੀ ਡੇਢ ਘੰਟੇ ਦੀ ਕਲਾਸ ਹੋਊਗੀ। ਇਹਦੇ ਵਿੱਚ ਤੁਹਾਨੂੰ ਕੀ ਕੁਝ ਸਿੱਖਣ ਨੂੰ ਮਿਲੂਗਾ, ਇਹ ਮੈਂ ਤੁਹਾਨੂੰ ਹੁਣ ਦੱਸਦੀ ਹਾਂ ਸਾਰਾ। ਤੇ ਇਹਦੇ ਵਿੱਚ ਜੀ ਆਪਣੇ ਲਾਈਨਿੰਗ ਵਾਲੇ ਸੂਟ ਹੋਣਗੇ ਜੀ, ਜਿਵੇਂ ਕਿ ਕੋਈ ਸ਼ਿਮਰ ਦਾ ਹੋਵੇ, ਕੋਈ ਜਿੱਦਾਂ ਜਿਹੜਾ ਮਰਜ਼ੀ, ਜਿਹੜਾ ਮਤਲਬ ਜਿਹੜਾ ਅੱਜ ਕੱਲ੍ਹ ਕੱਪੜਾ ਟ੍ਰੈਂਡਿੰਗ 'ਚ ਚੱਲ ਰਿਹਾ ਹੈ, ਹਨਾ। ਤੇ ਕੱਪੜੇ ਕਾਫੀ ਜ਼ਿਆਦਾ ਟ੍ਰੈਂਡਿੰਗ 'ਚ ਨੇ। ਕੋਈ ਤਿਲਕਣਾ ਜਿਹਾ ਕੱਪੜਾ ਹੁੰਦਾ, ਹਨਾ, ਕੋਈ ਕਰੇਪ ਦਾ ਹੁੰਦਾ, ਕੋਈ ਵਧੀਆ ਕਰੇਪ ਹੁੰਦੀ, ਕੋਈ ਘਟੀਆ ਕਰੇਪ ਹੁੰਦੀ ਆ। ਤੇ ਗਲਿਆਂ ਤੇ ਵਰਕ ਹੁੰਦੇ ਨੇ, ਹਨਾ, ਵੀ ਗਲਿਆਂ ਤੇ ਵਰਕ ਹੁੰਦੇ ਨੇ ਜਿਹੜੇ, ਉਹ ਕਿੱਦਾਂ ਕਵਰ ਕਰਨੇ ਨੇ ਆਪਾਂ ਨੇ, ਹਨਾ। ਤੇ ਬਾਕੀ ਮੂਹਰੀਆਂ ਤੇ ਵਰਕ ਹੁੰਦਾ ਹੈ, ਹਨਾ। ਤੇ ਇਹਨਾਂ ਦੀ ਆਪਾਂ ਕਲਾਸਾਂ ਲਾ ਰਹੇ ਨੇ। ਤੇ ਜਿਹੜੀ ਜਿਹੜੀ ਮੇਰੀ ਭੈਣ ਨੇ ਐਡਮਿਸ਼ਨ ਲੈਣੀ ਆ, ਪੰਦਰਾਂ ਸੌ ਰੁਪਏ ਦੀ ਫੀਸ ਰਹੂਗੀ ਜੀ, ਡੇਢ ਘੰਟੇ ਦੀ ਕਲਾਸ ਹੈ ਜੀ। ਤੇ ਜਿਹੜੀ ਜਿਹੜੀ ਮੇਰੀ ਭੈਣ ਨੇ ਐਡਮਿਸ਼ਨ ਲੈਣੀ ਆ, ਜਿਹੜਾ ਆਪਾਂ ਨੇ ਸਕਰੀਨ ਤੇ ਨੰਬਰ ਪਾਇਆ ਵਾ, ਤੁਸੀਂ ਇਹਦੇ ਤੇ ਪੇਮੈਂਟ ਕਰ ਸਕਦੇ ਆ। ਪੇਮੈਂਟ ਕਰਕੇ ਸਕਰੀਨਸ਼ਾਟ ਪਲੀਜ਼ ਜ਼ਰੂਰ ਭੇਜ ਦਿਓ ਤੇ ਆਪਣਾ ਐਡਰੈਸ ਜ਼ਰੂਰ ਭੇਜ ਦਿਓ। ਜਿਹੜੀ ਜਿਹੜੀ ਮੇਰੀ ਭੈਣ ਮਤਲਬ ਹੱਥ ਖੋਲ੍ਹਣਾ ਚਾਹੁੰਦੀ ਆ ਲਾਈਨਿੰਗ ਵਾਲੇ ਸੂਟਾਂ 'ਚ, ਤਾਂ ਤੁਸੀਂ ਇਹ ਕਲਾਸ ਲਾ ਸਕਦੇ ਆ। ਤੇ ਜਿਹੜੀ ਕਲਾਸ ਦਾ ਟਾਈਮਿੰਗ ਹੈ ਜੀ, ਈਵਨਿੰਗ ਦਾ ਟਾਈਮ ਹੋਊਗਾ ਜੀ, ਸ਼ਾਮ ਦਾ ਟਾਈਮ ਹੋਊਗਾ। ਇਹ ਹੈਗਾ ਜੀ ਆਪਣਾ ਛੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ, ਠੀਕ ਆ। ਤੇ ਜਿਹੜੀ ਜਿਹੜੀ ਮੇਰੀ ਭੈਣ ਸਿੱਖਣਾ ਚਾਹੁੰਦੀ ਆ ਲਾਈਨਿੰਗ ਵਾਲੇ ਸੂਟ, ਜਿੱਪਾਂ ਲਾਉਣੀਆਂ ਜਾਂ ਕੋਈ ਗਲਿਆਂ ਦਾ ਡਿਜ਼ਾਈਨ ਜਾਂ ਗਲੇ ਦੇ ਵਿੱਚ ਪਾਈਪਿੰਗ ਲਾ ਕੇ ਲਾਈਨਿੰਗ ਵਾਲਾ ਸੂਟ ਆਪਾਂ ਕਿਵੇਂ ਸੈਟਿੰਗ ਕਰਨੀ ਆ, ਹਨਾ, ਕਿਉਂਕਿ ਕਾਫੀ ਜ਼ਿਆਦਾ ਮੇਰੀਆਂ ਭੈਣਾਂ ਦਾ ਰਿਸਪੌਂਸ ਬਹੁਤ ਜ਼ਿਆਦਾ ਵਧੀਆ ਮਿਲਦਾ ਹੈ। ਤੇ ਹੁਣ ਵੀ ਆਪਣੀਆਂ ਜਿਹੜੀਆਂ ਇਹ ਐਡਮਿਸ਼ਨਾਂ ਨੇ, ਇਹ ਆਪਣੀਆਂ ਮਤਲਬ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਮੇਰੇ ਆਨਲਾਈਨ ਸਟੂਡੈਂਟ ਨੇ ਜਿਹੜੇ, ਤਾਂ ਉਹ ਮੇਰੇ ਕੋਲ ਐਡਮਿਸ਼ਨਾਂ ਕਰਵਾ ਰਹੇ ਨੇ। ਮੈਂ ਸੋਚਿਆ ਵੀ ਚਲੋ ਮੈਂ ਵੀਡੀਓ ਵੀ ਸ਼ੇਅਰ ਕਰ ਦਵਾਂ, ਕਈ ਵਾਰੀ ਹੋ ਸਕਦਾ ਕੋਈ ਮੇਰੀ ਭੈਣ ਇੱਦਾਂ ਦੀ ਹੋਵੇ, ਹਨਾ, ਵੀ ਜਿਹੜੀ ਕਲਾਸ ਲਾਉਣਾ ਚਾਹੁੰਦੀ ਹੋਵੇ ਲਾਈਨਿੰਗ ਵਾਲੇ ਸੂਟਾਂ ਦੀ, ਠੀਕ ਹੈ ਜੀ। ਤੇ ਫੀਸ ਹੈ ਜਿਹੜੀ ਉਹ ਪੰਦਰਾਂ ਸੌ ਰੁਪਏ ਹੀ ਰਹੂਗੀ। ਪੰਦਰਾਂ ਦਿਨ ਦਾ ਆਪਣਾ ਜਿਹੜਾ ਕੋਰਸ ਹੈ ਇਹ, ਠੀਕ ਹੈ। ਪੰਦਰਾਂ ਦਿਨ ਦੇ ਵਿੱਚ ਆਪਾਂ A to Z ਸਾਰਾ ਕੰਪਲੀਟ ਕਰਾ ਦੂੰਗੇ। ਤੇ ਬਾਕੀ ਲਾਈਨਿੰਗ ਵਾਲੀ ਫਰੋਕ ਵੀ ਆਪਾਂ ਸ਼ੇਅਰ ਕਰੂੰਗੇ, ਕਿਉਂਕਿ ਲਾਈਨਿੰਗ ਵਾਲੀ ਫਰੋਕ 'ਚ ਵੀ ਕਾਫੀ ਜ਼ਿਆਦਾ ਦਿੱਕਤ ਆਉਂਦੀ ਆ, ਹਨਾ, ਕਿਉਂਕਿ ਕਾਟਨ ਦੀਆਂ ਫਰੋਕਾਂ ਤਾਂ ਹਰ ਇੱਕ ਬਣਾ ਲੈਂਦਾ ਹੈ, ਹਨਾ। ਤੇ ਲਾਈਨਿੰਗ ਵਾਲੀ ਫਰੋਕ ਦੀ ਵੀ ਆਪਾਂ ਵੀਡੀਓ ਨਾਲ ਮਤਲਬ ਆਨਲਾਈਨ ਕਲਾਸ ਦੇ ਵਿੱਚ ਤੁਹਾਨੂੰ ਸਿਖਾਵਾਂਗੇ। ਤੇ ਬਾਕੀ ਜਿਹੜੀਆਂ ਗੁੰਮ ਜਿੱਪਾਂ ਲਾਉਣੀਆਂ ਨੇ, ਉਹ ਵੀ ਲਾਈਨਿੰਗ ਵਾਲੇ ਸੂਟਾਂ 'ਚ ਆਪਾਂ ਤੁਹਾਨੂੰ ਦੱਸਾਂਗੇ। ਤੇ ਜਿਹੜੇ ਗਲਿਆਂ ਦੇ ਡਿਜ਼ਾਈਨ ਨੇ ਲਾਈਨਿੰਗ ਵਾਲੇ ਸੂਟਾਂ ਦੇ ਵਿੱਚ, ਉਹ ਵੀ ਦੱਸਾਂਗੇ। ਤੇ ਜਿਹੜੇ ਗਲੇ ਬਣੇ ਹੋਏ ਹੁੰਦੇ ਆ ਤੇ ਉਹਨਾਂ ਨੂੰ ਕਿੱਦਾਂ ਕਵਰ ਕਰਨਾ ਹੁੰਦਾ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਬਾਕੀ ਜਿਹੜਾ ਪੌਂਚਿਆਂ ਤੇ ਵਰਕ ਹੁੰਦਾ ਏ, ਉਹ ਸਲਵਾਰ ਕਿੱਦਾਂ ਬਣਦੀ ਆ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਸਲਵਾਰ ਦੇ ਜਿਹੜੇ ਵਰਕ ਨੀਚੇ ਹੁੰਦਾ ਏ, ਤਾਂ ਉਹਦੇ ਵਿੱਚ ਜਿਹੜੀ ਮੂਹਰੀ ਅਟੈਚ ਕਰਨੀ ਉਹ ਕਿੱਦਾਂ ਕਰਨੀ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ, ਠੀਕ ਹੈ ਜੀ। ਜਿਹੜੀ ਡੇਟ ਹੈ ਜੀ, ਇਹ ਮਤਲਬ ਜਿਹੜੇ ਕਲਾਸਾਂ ਦੀ ਡੇਟ ਹੈ, ਇਹ ਆਪਾਂ ਬਾਈ ਤਰੀਕ ਤੋਂ, ਬਾਈ ਸਤੰਬਰ ਤੋਂ ਕਲਾਸਾਂ ਸਟਾਰਟ ਕਰਨ ਲੱਗੇ ਆ। ਤੇ ਜਿਹੜੀ ਜਿਹੜੀ ਮੇਰੀ ਭੈਣ ਨੇ ਐਡਮਿਸ਼ਨ ਲੈਣੀ ਆ, ਤਾਂ ਤੁਸੀਂ ਜਲਦੀ ਤੋਂ ਜਲਦੀ ਆਪਣੀ ਬੁਕਿੰਗ ਕਰਵਾ ਸਕਦੇ ਆ, ਕਿਉਂਕਿ ਅੱਧ ਤੋਂ ਵੱਧ ਬੁਕਿੰਗ ਹੋ ਚੁੱਕੀ ਆ। ਤੇ ਬਾਕੀ ਹੁਣ ਮੈਂ ਉਹਨਾਂ ਭੈਣਾਂ ਲਈ ਵੀਡੀਓ ਬਣਾਈ ਹੈ ਜਿਹੜੀਆਂ ਮੇਰੇ ਜਿਹੜੇ ਮੇਰੇ ਫਾਲੋਅਰਸ ਨੇ, ਮੈਨੂੰ ਪਿਆਰ ਕਰਦੇ ਨੇ ਤੇ ਮੇਰੀ ਵੀਡੀਓਜ਼ ਤੋਂ ਕਾਫੀ ਜ਼ਿਆਦਾ ਕੁਝ ਸਿੱਖਦੇ ਨੇ। ਜਲਦੀ ਤੋਂ ਜਲਦੀ ਆਪਣੀ ਐਡਮਿਸ਼ਨ ਕਰਵਾ ਦਿਓ। ਬਾਈ ਸਤੰਬਰ ਤੱਕ ਆਪਣੀਆਂ, ਬਾਈ ਸਤੰਬਰ ਨੂੰ ਆਪਣੀਆਂ ਕਲਾਸਾਂ ਸਟਾਰਟ ਹੋ ਜਾਣੀਆਂ ਨੇ, ਠੀਕ ਹੈ ਜੀ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।